ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਾਣੇ? ਹੋਰ ਕਬੂਤਰ ਠੀਕ ਨੇ ਜੀ ਸਭ ਦੇ? ਮਾਲਕ ਦੀ ਕਿਰਪਾ ਨਾਲ ਆਪਣੇ ਕਬੂਤਰ ਵੀ ਠੀਕ ਨੇ ਜੀ। ਅੱਜ ਵੀਰੇ ਆਪਾਂ ਤੁਹਾਡੇ ਖਾਤਰ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ ਇੱਕ। ਆਪਾਂ ਲਾਈਆਂ ਨੇ ਵੀਰੇ ਖੁੱਡੇ ਦੇ ਵਿੱਚ ਨਵੀਆਂ ਟੋਕਰੀਆਂ ਜੀ, ਕਬੂਤਰਾਂ ਦੇ ਬੈਠਣ ਨੂੰ, ਆਂਡੇ ਉਂਡੇ ਦੇਣ ਨੂੰ ਨਵੀਆਂ ਟੋਕਰੀਆਂ ਲਾਈਆਂ ਨੇ। ਹੋਰ ਠੀਕ ਠਾਕ ਜੀ। ਇੱਧਰ ਨੇ ਆਪਣੀਆਂ ਕਬੂਤਰੀਆਂ ਜੀ ਵੱਡੀਆਂ। ਕਬੂਤਰੀਆਂ ਸਾਰੀਆਂ ਪੂਰੀਆਂ ਫਿੱਟ ਨੇ ਵੀਰੇ ਐਨ। ਟਾਈਮ ਸਿਰ ਦਾਣਾ ਪਾਣੀ ਪੈਂਦਾ, ਸਾਂਭ ਸੰਭਾਲ ਵਧੀਆ ਏ ਕਬੂਤਰੀਆਂ ਦੀ, ਕਬੂਤਰੀਆਂ ਪੂਰੀਆਂ ਫਿੱਟ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਜਿਹੜੀਆਂ ਆਪਾਂ ਨੇ ਅੱਜ ਲਾਈਆਂ ਟੋਕਰੀਆਂ। ਇੱਧਰ ਇੱਕ ਜੋੜਾ ਨਵਾਂ ਛੱਡਿਆ ਸੀਗਾ ਆਪਾਂ ਨੇ ਲਾ ਕੇ। ਇੱਥੇ ਥੱਲੇ ਕਬੂਤਰ ਬਹਿਣ ਨਹੀਂ ਸੀ ਦਿੰਦੇ ਕਿਸੇ ਪਾਸੇ ਉਹਨਾਂ ਨੂੰ, ਆਪਾਂ ਟੋਕਰੀਆਂ ਲਿਆ ਕੇ ਲਾਈਆਂ ਨੇ ਵੀਰੇ ਫਿਰ ਹੁਣ। ਲਓ ਜੀ, ਆਹ ਟੋਕਰੀਆਂ ਲਾਤੀਆਂ ਵਿੱਚ, ਤਿੰਨ ਟੋਕਰੀਆਂ। ਠੀਕ ਹੈ ਜੀ। ਉਹ ਕਬੂਤਰ ਨੇ ਤਾਂ ਜਾ ਕੇ ਸਾਂਭ ਹੀ ਲਈ ਆਪਣੀ ਟੋਕਰੀ। ਆਹ ਨਾਲ ਕਬੂਤਰੀ ਆ ਉਹਦੇ, ਸ਼ਾਹ ਅੱਖੀ ਆ। ਉਹ ਸ਼ਾਹ ਅੱਖਾ ਕਬੂਤਰ ਆ, ਸ਼ਾਹ ਅੱਖੀ ਕਬੂਤਰੀ ਆ। ਇਹਨਾਂ ਨੇ ਤਾਂ ਸਾਂਭ ਲਈ ਟੋਕਰੀ ਆਪਣੀ। ਆਹ ਆਪਣੇ ਬੱਚੇ, ਆਪਾਂ ਵੀਡੀਓ ਹਫ਼ਤਾ ਲਗਾਤਾਰ ਪਾਈਆਂ ਹੋਈਆਂ ਨੇ ਇਹਨਾਂ ਦੀਆਂ, ਦੇਖ ਲਿਓ ਜਾ ਕੇ ਜੀ ਬੱਚੇ। ਠੀਕ ਹੈ ਜੀ, ਪੂਰੇ ਐਨ ਚੰਗੇ ਤੰਦਰੁਸਤ ਨੇ। ਛਤਰੀ 'ਤੇ ਬਹਿਣ ਲੱਗ ਗਏ ਉੱਡ ਉੱਡ ਕੇ। ਪਾ ਵੀ ਵੀਡੀਓ ਪਾਈ ਸੀ ਵੀ ਛਤਰੀ 'ਤੇ ਬਿਠਾਉਣ ਲੱਗ ਗਏ ਇਹਨਾਂ ਨੂੰ। ਉਹ ਦੇਖੋ ਜੀ, ਕਬੂਤਰ ਦਾ ਲੱਗ ਗਿਆ ਗੁੜਕਣ। ਉਹ ਕਹਿੰਦਾ ਵੀ ਆਪਾਂ ਤਾਂ ਆਹੀ ਘਰ ਸਾਂਭਣਾ। ਉਹ ਕਬੂਤਰੀ ਆਂਡੇ ਦੇਣੇ ਵਾਲੀ ਆ। ਹੁਣ ਤਾਂ ਪਤਾ ਹੀ ਅੱਜ ਲੱਗਿਆ ਸੀਗਾ, ਤਾਂ ਕਰਕੇ ਆਪਾਂ ਚੱਕ ਕੇ ਜਾਲ 'ਚ ਜੋੜੀ ਲਾ ਕੇ ਛੱਡੀ ਤੀ, ਤਾਂ ਕਰਕੇ ਇੱਧਰ ਛੱਡੀ ਚੱਕ ਕੇ। ਇਹ ਕਬੂਤਰ ਤੇ ਕਬੂਤਰੀ ਆਏ ਹੋਏ ਨੇ ਆਪਣੇ ਕੋਲ। ਇਹ ਕਬੂਤਰ ਵੀ ਪੂਰਾ ਜਾਣੀ ਸਿਰੇ ਵਾਲੇ ਕਬੂਤਰਾਂ ਜਿਹੀਆਂ ਕਬੂਤਰੀ ਬਾਜੀ ਛੱਡੀ ਹੋਈ ਸੀਗੀ ਆਪਣੇ ਭਰਾ ਨੇ, ਇੱਕ ਨੇ ਉਹ ਤੋਂ ਲੈ ਕੇ ਆਂਦੀ ਆ। ਅੱਜ ਜਾਣੀ ਆਂਡੇ ਰੱਖ ਦੇਣਗੇ ਇਹ, ਆਹੀ ਟੋਕਰੀ 'ਚ ਰੱਖਣਗੇ। ਠੀਕ ਆ ਜੀ। ਆਹ ਦੋ ਟੋਕਰੀਆਂ ਨਵੀਆਂ ਲਾਈਆਂ ਨੇ, ਇੱਕ ਤਿੰਨ ਟੋਕਰੀਆਂ ਲਾਈਆਂ, ਇੱਕ, ਦੋ, ਤਿੰਨ। ਇਹ ਪੂਰੀਆਂ ਸੈੱਟ ਨੇ, ਗਿਰਨਗੇ ਨਹੀਂ ਆਂਡੇ ਉਂਡੇ, ਸਹੀ ਨੇ ਟੋਕਰੀਆਂ ਜਮੀ। ਤੇ ਕਮੈਂਟ ਕਰਕੇ ਦੱਸਿਓ ਵੀਰੇ ਕਿਵੇਂ ਲੱਗੀਆਂ ਟੋਕਰੀਆਂ, ਠੀਕ ਆ ਜੀ।
ਆਹ ਜੋੜੀ ਆਂਡੇ ਨਹੀਂ ਰੱਖਦੀ ਹੈਗੀ, ਪਤਾ ਨਹੀਂ ਕੀ ਗੱਲ ਹੋ ਗਈ। ਇਹ ਕਬੂਤਰੀ ਆਂਡੇ ਦੇਣੋਂ ਹੀ ਹਟ ਗਈ। ਏਡੀ ਕੋਈ ਪੁਰਾਣੀ ਵੀ ਕੋਈ ਨਹੀਂ ਹੈਗੀ, ਉਹ ਸਾਰੀ ਉਹ 3-4 ਸਾਲ ਦੀ, 5-6 ਸਾਲ ਦਾ ਕਬੂਤਰ ਆ ਵੀ, ਜਾਂ ਤਾਂ ਕਬੂਤਰ 'ਚ ਕੋਈ ਪ੍ਰੋਬਲਮ ਹੋ ਗਈ। ਉਹ ਕਬੂਤਰ ਵੀ ਐਡਾ ਹੈ ਨਹੀਂ, ਬੁੜਾ। ਦੇਖੋ ਬਾਕੀ ਕਦ ਧਰਦੇ ਨੇ ਹੁਣ ਇਹ। ਤੇ ਆਪਣੇ ਛੋਟੇ ਛੋਟੇ ਬੱਚੇ ਜੀ, ਭੁੱਖ ਲੱਗੀ ਹੋਈ ਇਹਨਾਂ ਨੂੰ। ਪੋਟੇ ਤਾਂ ਪੁੱਤ ਤੁਹਾਡੇ ਭਰੇ ਪਏ ਨੇ, ਤੇਰਾ ਵੀ ਪੋਟਾ ਭਰਿਆ ਪਿਆ। ਗੰਦੇ ਗੰਦੇ ਜਿਹੇ ਹੋ ਗਏ ਬੱਚੇ। ਠੀਕ ਆ ਜੀ, ਤਾਮਝਾਮ ਫਿਰ ਇਹਨਾਂ ਦਾ ਹੁਣ। ਚਲੋ ਵੀ ਠੀਕ ਆ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਲੈ ਕੇ। ਠੀਕ ਆ ਜੀ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਾਲੇ ਇੱਕ ਗੱਲ ਹੋਰ ਵੀਰੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ। ਠੀਕ ਆ ਜੀ, ਸਿੱਟ ਦਿਆ ਕਰੋ ਜਿਹੜੇ ਤੁਹਾਡੇ ਗਰੁੱਪ ਗਰੱਪ ਨੇ ਵੀਡੀਓ, ਉਹਨਾਂ 'ਚ ਸ਼ੇਅਰ ਕਰ ਦਿਆ ਕਰੋ ਵੀਡੀਓ। ਠੀਕ ਆ ਜੀ, ਚਲੋ ਜੀ, ਓਕੇ।